ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਹਾਏ ਹਾਏ! ਬਿਜਲੀ ਮੰਤਰੀ ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਪੰਜਾਬ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ ਹਾਏ ਹਾਏ! ਬਿਜਲੀ ਮੰਤਰੀ ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਪੰਜਾਬ ਹਾਏ ਹਾਏ! ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Desh Duniya ਚੈਨਲ ਤੇ ਮੇਰਾ ਨਾਮ ਰਮਨਦੀਪ ਸਿੰਘ ਔਲਖ। ਜਿਸ ਤਰ੍ਹਾਂ ਕਿ ਅੱਜ ਆਰਤੀ ਚੌਂਕ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮ ਅ, ਮੁਲਾਜ਼ਮ ਮੁਲਾਜ਼ਮਾਂ ਵੱਲੋਂ ਤੇ ਸਟੂਡੈਂਟਸ ਵੱਲੋਂ ਤੇ ਕਿਸਾਨ ਜਥਿਆਂ ਵੱਲੋਂ, ਜਥੇਬੰਦੀਆਂ ਵੱਲੋਂ ਇੱਕ ਧਰਨਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਤੋਂ ਜਿਹੜਾ ਰੋਸ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਵਾ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਬਿਜਲੀ ਬੋਰਡ ਦੀ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਜ਼ਮੀਨਾਂ ਨੂੰ ਵੇਚਣ ਦੀ ਯੋਜਨਾ ਬਣਾਈ ਜਾ- ਜਾ ਰਹੀ ਹੈ ਤੇ ਵੀਹ ਸੌ ਪੱਚੀ ਜਿਹੜਾ ਐਕਟ ਨੂੰ ਲਿਆਇਆ ਜਾ ਰਿਹਾ ਵਾ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਜਿਹੜਾ ਘਿਰਾਵ ਕਰਨਗੇ ਜਿਹੜਾ ਕਿ ਇਹ ਬਿਜਲੀ ਮੰਤਰੀ ਹੈਗੇ ਆ ਸੰਜੀਵ ਅਰੋੜਾ ਦੇ ਘਰ ਦੇ ਬਾਹਰ ਵੀ ਜਿਹੜਾ ਕਿ ਉੱਥੇ ਵੀ ਰੋਸ ਪ੍ਰਦਰਸ਼ਨ ਬਿਲਕੁਲ ਕੱਢਿਆ ਗਿਆ ਵਾ। ਬਾਕੀ ਤੁਹਾਨੂੰ ਦੱਸ ਦਿੰਦੇ ਕਿ ਅੱਜ ਇੱਥੋਂ ਮੰਗ ਪੱਤਰ ਵੀ ਲਿੱਤਾ ਗਿਆ ਵਾ। ਹੁਣ ਦੇਖਿਆ ਜਾਵੇਗਾ ਕਿ ਤਰਨ ਜਿਹੜਾ ਇਹ ਐਕਟ ਵਾਪਸ ਹੁੰਦਾ ਵਾ ਤੇ ਰੋਸ ਪ੍ਰਦਰਸ਼ਨ ਇੱਥੇ ਹੀ ਸਮਾਪਤ ਹੋਏਗਾ, ਨਹੀਂ ਤਾਂ ਤਰਨ ਤਾਰਨ ਦੇ ਵਿੱਚ ਨੌਂ ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਬਾਕੀ ਗੱਲਬਾਤ ਕਰਾਂਗੇ ਬਿਜਲੀ ਬੋਰਡ ਦੇ ਜਥੇਬੰਦੀਆਂ ਨਾਲ, ਕੀ ਉਹਨਾਂ ਦਾ ਕਹਿਣਾ।
ਸਾਡੀਆਂ ਜੀ ਜਿਹੜੀਆਂ ਬਿਜਲੀ ਦੇ ਅਦਾਰੇ ਦੀਆਂ ਲਗਭਗ ਸੋਲਾਂ ਸਤਾਰਾਂ ਜਥੇਬੰਦੀਆਂ ਨੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ, ਉਹਨਾਂ ਦੇ ਸੱਦੇ ਤੇ ਇਹ ਅੱਜ ਦਾ ਜਿਹੜਾ ਰੋਸ ਧਰਨਾ ਸੀ ਜਾਂ ਰੋਸ ਮਾਰਚ ਆ, ਉਹ ਕੀਤਾ ਗਿਆ। ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਵੀ ਆਏ ਆ, ਉਹਨਾਂ ਦਾ ਕੇਡਰ ਵੀ ਆਇਆ। ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਸਭਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਸੰਘਰਸ਼ਸ਼ੀਲ ਲੋਕ ਨੇ, ਉਹ ਉਹਨਾਂ ਨੇ ਖਤਰੇ ਨੂੰ ਭਾਂਪਦਿਆਂ ਇਸ ਅੱਜ ਦੇ ਰੋਸ ਧਰਨੇ ਦੇ ਵਿੱਚ ਜਿਹੜੀ ਆ ਉਹ ਭਰਵੀਂ ਸ਼ਮੂਲੀਅਤ ਵੀ ਕੀਤੀ ਆ ਔਰ ਸੰਬੋਧਨ ਕਰਦਿਆਂ ਇਹ ਠੋਕ ਵਜਾ ਕੇ ਸਰਕਾਰ ਨੂੰ ਕਿਹਾ ਕਿ ਇਹ ਜਿਹੜੀਆਂ ਜਾਇਦਾਦਾਂ ਵੇਚਣ ਦਾ ਤੁਹਾਡਾ ਇਹ ਫੈਸਲਾ ਹੈ, ਬਹੁਤ ਮੰਦਭਾਗਾ, ਪੰਜਾਬ ਵਿਰੋਧੀ ਆ। ਪੰਜਾਬ ਨੇ ਤੁਹਾਨੂੰ ਬੜੇ ਚਾਵਾਂ ਨਾਲ, ਮਲਾਰਾਂ ਨਾਲ ਚੁਣਿਆ, ਬਾਨਵੇਂ ਐਮਐਲਏ ਦਿੱਤੇ ਸੀ ਤੇ ਇਹ ਸਾਡੇ ਪੁਰਖਿਆਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਪੰਚਾਇਤਾਂ ਨੇ ਦਾਨ ਦਿੱਤੀਆਂ ਸੀ, ਜਿਹੜੀਆਂ ਕਦੇ ਨਿੱਜੀ ਤੌਰ ਤੇ ਵੀ ਦਿੱਤੀਆਂ ਸੀ। ਇਹ ਮਹਿਕਮੇ ਦੇ ਵਾਧੇ ਲਈ, ਪਸਾਰੇ ਲਈ ਇਹ ਲੋਕਾਂ ਨੇ ਜਿਹੜੀਆਂ ਜਾਇਦਾਦਾਂ ਜ਼ਮੀਨਾਂ ਦਿੱਤੀਆਂ ਸੀ, ਇਸ ਕੰਮ ਲਈ ਨਹੀਂ ਦਿੱਤੀਆਂ। ਸਰਕਾਰ ਜਿਹੜੀ ਆ, ਉਹਨੂੰ ਲੋਕ ਚੁਣਦੇ ਆ ਕਿ ਉਹ ਬਿਹਤਰ ਕੰਮ ਕਰੇ। ਪੰਜਾਬ ਨੂੰ ਜਿਹੜਾ ਕਦੇ ਇਹ ਅਸੀਂ ਸਮਝਦੇ ਵੀ ਚਿੱਕੜ ਦੇ ਵਿੱਚ ਫਸਿਆ। ਇਹਨੂੰ ਸਰਕਾਰ, ਪੰਜਾਬ ਦੇ ਲੋਕਾਂ ਨੇ ਉਮੀਦ ਲਾਈ ਸੀ ਵੀ ਇਹ ਇਹ ਸਰਕਾਰ ਬਾਹਰ ਕੱਢ ਕੇ ਖੜੂਗੀ, ਤਾਂ ਹੀ ਬਾਨਵੇਂ ਐਮਐਲਏ ਦਿੱਤੇ, ਨਹੀਂ ਤੇ ਇਹਨਾਂ ਦੀ ਗਰਾਊਂਡ ਤੇ ਕਾਰਗੁਜ਼ਾਰੀ ਕੋਈ ਵੀ ਨਹੀਂ। ਤੇ ਇਸ ਕਰਕੇ ਪੰਜਾਬ ਦੇ ਲੋਕ ਅੱਜ ਨਿਰਾਸ਼ ਨੇ ਇਸ ਸਰਕਾਰ ਦੀ ਕਾਰਗੁਜ਼ਾਰੀ ਤੋਂ। ਇਹ ਭ੍ਰਿਸ਼ਟਾਚਾਰ ਵੀ ਉਵੇਂ ਆ, ਇਹ ਜਾਇਦਾਦਾਂ ਵੇਚਣ ਦਾ ਵੀ ਮਾਮਲਾ ਉਵੇਂ ਹੀ ਆ, ਇਹ ਰੇਤ ਮਾਫੀਆ ਵੀ ਉਵੇਂ ਆ, ਇਹ ਟਰਾਂਸਪੋਰਟ ਮਾਫੀਆ ਵੀ ਉਵੇਂ ਆ। ਤੇ ਸੋ ਸਰਕਾਰ ਨੂੰ ਅਸੀਂ ਸਮੂਹ ਜਿਹੜੇ ਅੱਜ ਇੱਥੇ ਸੰਘਰਸ਼ੀ ਲੋਕ ਆਏ ਉਹਨਾਂ ਦੀ ਤਰਫੋਂ ਕਹਿਣਾ ਚਾਹੁੰਦੇ ਆ ਕਿ ਇਹਦੇ ਤੇ ਮੁੜ ਵਿਚਾਰ ਕਰੋ। ਇਹ ਜਾਇਦਾਦਾਂ ਭਾਵੇਂ ਐਗਰੀਕਲਚਰ ਯੂਨੀਵਰਸਿਟੀ ਦੀਆਂ ਹੋਣ, ਭਾਵੇਂ ਮੰਡੀ ਬੋਰਡ ਦੀਆਂ ਹੋਣ, ਭਾਵੇਂ ਵੱਖਰੇ ਵੱਖਰੇ ਅਦਾਰਿਆਂ ਦੀਆਂ ਹੋਣ, ਪੀਐਸਪੀਸੀਐਲ ਦੀਆਂ ਹੋਣ ਤੇ ਬਿਜਲੀ ਨਿਗਮ ਦੀਆਂ, ਜਿੰਨੀਆਂ ਵੀ ਇਹ ਜਾਇਦਾਦਾਂ ਨੇ, ਇਹ ਜਿਹੜੇ ਮੰਤਰੀ ਸਾਹਿਬ ਨੇ ਸਾਡੇ ਮਾਨਯੋਗ ਸੰਜੀਵ ਅਰੋੜਾ ਜੀ, ਉਹਨਾਂ ਨੂੰ ਸਾਡੀ ਬੇਨਤੀ ਆ ਕਿ ਇਹ ਲੋਕ ਇਹਦਾ ਬੁਰਾ ਮਨਾਉਂਦੇ ਆ। ਪੰਜਾਬ ਬਹੁਤ ਵੱਡੀ ਗਿਣਤੀ 'ਚ ਇੱਥੇ ਲੋਕ ਅੱਜ ਲੁਧਿਆਣੇ ਆਏ ਆ ਔਰ ਨੌਂ ਤਰੀਕ ਨੂੰ ਅਸੀਂ ਤਰਨਤਾਰਨ ਜਾ ਰਹੇ ਆ। ਨੌਂ ਤਰੀਕ ਨੂੰ ਜਿੱਥੇ ਜਿਮਨੀ ਚੋਣ ਦੀਆਂ ਵੋਟਾਂ ਪੈਣੀਆਂ ਨੇ, ਗਿਆਰਾਂ ਤਰੀਕ ਨੂੰ, ਗਿਆਰਾਂ ਨਵੰਬਰ ਨੂੰ, ਉੱਥੇ ਅਸੀਂ ਨੌਂ ਤਰੀਕ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ ਔਰ ਉੱਥੇ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਇਹ ਤੁਹਾਡੀ ਵੋਟ ਦੇ ਹੱਕਦਾਰ ਨਹੀਂ, ਕਿਉਂਕਿ ਇਹ ਪੰਜਾਬ ਨੂੰ ਆਏ ਸੀ ਰੰਗਲਾ ਬਣਾਉਣ ਤੇ ਬਣਾ ਦੇ ਲੱਗੇ ਆ ਪਹਿਲਿਆਂ ਨਾਲੋਂ ਵੀ ਮਾੜਾ, ਕੰਗਲਾ, ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਚੁੱਕ ਕੇ। ਇਹ ਕਰਜ਼ਾ ਲਾਹੂਗਾ ਕੌਣ? ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ, ਕੌਣ ਲਾਹੂਗਾ ਇਹ ਕਰਜ਼ਾ? ਇਹ ਜ਼ਮੀਨਾਂ ਵੇਚ ਕੇ ਤੁਸੀਂ ਇਹਦਾ ਕੰਮ ਚਲਾ ਲੋਗੇ, ਆਪਣੀਆਂ ਰਾਜਸੀ ਲੋੜਾਂ ਪੂਰੀਆਂ ਕਰ ਲੋਗੇ, ਪਰ ਇਹ ਅਦਾਰੇ ਦਾ ਕੀ ਬਣੂਗਾ? ਲੋਕਾਂ ਦਾ ਅਦਾਰਾ ਆ।
ਅੱਛਾ ਗੜੀਪਿੰਡ ਸਾਹਿਬ, ਆਪਣਾ ਜ਼ਿਲ੍ਹਾ ਤੁਹਾਡਾ ਤਰਨਤਾਰਨ, ਜਿਮਨੀ ਚੋਣਾਂ ਉੱਥੇ ਦੀ ਤੇ ਨੌ ਦਾ ਜਿਹੜਾ ਇਕੱਠ ਆ, ਉਹ ਕੀ ਪ੍ਰਭਾਵ ਛੱਡੇਗਾ?
ਦੇਖੋ, ਅਸੀਂ ਪ੍ਰਭਾਵ ਲੋਕਾਂ ਨੇ ਲੈਣਾ ਹੁੰਦਾ। ਅਸੀਂ ਤਾਂ ਉੱਥੇ ਲੋਕਾਂ ਨੂੰ ਇਹ ਕਹਿਣ ਜਾਣਾ ਕਿ ਸਰਕਾਰ ਦੀ ਨੀਤੀ ਠੀਕ ਨਹੀਂ ਹੈਗੀ, ਸਰਕਾਰ ਦੀ ਨੀਤੀ 'ਚ ਬਹੁਤ ਫਰਕ ਆ, ਸਰਕਾਰ ਕਹਿੰਦੀ ਕੁਝ ਆ ਤੇ ਕਰਦੀ ਕੁਝ ਆ। ਇਸ ਕਰਕੇ ਪ੍ਰਭਾਵ ਲੋਕਾਂ ਨੇ ਲੈਣਾ। ਅਸੀਂ ਤੇ ਆਪਣੀ ਗੱਲ ਕਹਿਣ ਜਾਣਾ, ਕਿਸਾਨ ਵੀ ਜਾਣਗੇ, ਮਜ਼ਦੂਰ ਵੀ ਜਾਣਗੇ, ਸਾਰੇ ਸੰਘਰਸ਼ੀ ਲੋਕ ਜਾਣਗੇ, ਪੈਨਸ਼ਨਰ ਜਾਣਗੇ, ਮੁਲਾਜ਼ਮ ਜਾਣਗੇ ਤੇ ਸਰਕਾਰ ਨੇ ਦੇਖਣਾ। ਸਰਕਾਰ ਚੱਲ ਰਹੀ ਆ, ਉਹਦੇ ਕੋਲ ਬਹੁਤ ਸ਼ੀਟਾਂ ਨੇ। ਤਰਨਤਾਰਨ ਦੀ ਸ਼ੀਟ ਜਿਹੜੀ ਆ ਉਹ ਬਹੁਤਾ ਕੋਈ ਮਾਇਨਾ ਨਹੀਂ ਰਖਾਉਂਦੀ। ਅਸੀਂ ਜਿਹੜੇ ਉੱਥੇ ਬਾਕੀ ਚੋਣਾਂ ਲੜ ਲਈਆਂ ਨੇ ਰਾਜਨੀਤਿਕ ਪਾਰਟੀਆਂ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਬੀਜੇਪੀ ਆ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਨਾਅਰਾ ਕਿਉਂ ਨਹੀਂ ਚੱਕਦੇ? ਜ਼ਮੀਨਾਂ ਵੇਚਣ ਦੇ ਖਿਲਾਫ ਤੁਸੀਂ ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ? ਇਹਦਾ ਮਤਲਬ ਤੁਹਾਡਾ ਉੱਤਰ ਕਾਂਟੋ ਮੈਂ ਚੜ੍ਹਾਂ, ਇਹੋ ਹੀ ਆ ਦੌੜ। ਉਹਨਾਂ ਨੂੰ ਵੀ ਸਾਡਾ ਇਹ ਸਵਾਲ ਆ ਵੀ ਇਹ ਜਾਇਦਾਦਾਂ ਲੋਕਾਂ ਦੀਆਂ, ਪੰਜਾਬ ਦੀਆਂ, ਇਹ ਨਹੀਂ ਵਿਕਣੀਆਂ ਚਾਹੀਦੀਆਂ। ਇਹ ਬਿਜਲੀ ਐਕਟ ਜਿਹੜਾ ਵੀਹ ਸੌ ਪੱਚੀ ਆ, ਇਹ ਘਾਤਕ ਆ, ਪੂੰਜੀਪਤੀਆਂ ਦੀ ਸੇਵਾ ਕਰਨ ਵਾਲਾ। ਇਹ ਕੰਪਨੀਆਂ ਆਉਣਗੀਆਂ, ਪਹਿਲਾਂ ਸਸਤੀ ਬਿਜਲੀ ਦੇ ਕੇ ਮੁੜ ਕੇ ਲੋਕਾਂ ਕੋਲੋਂ ਬਿਜਲੀ ਦਾ ਜਿਹੜਾ ਆਮ ਸਧਾਰਨ ਲੋਕਾਂ ਕੋਲੋਂ ਉਹ ਹੱਕ ਖੋਹ ਲੈਣਗੀਆਂ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਪੰਜਾਬ ਜਾਗੇਗਾ ਤੇ ਇਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਚਾਹੇ
ਪ੍ਰਦਰਸ਼ਨ ਕੀਤਾ ਜਾ ਰਿਹਾ
ਮੋਰਚਾ ਖੋਲ੍ਹਿਆ ਗਿਆ।
ਅੱਜ ਦਾ ਜਿਹੜਾ ਧਰਨਾ ਹੈ, ਇਹ ਬਿਜਲੀ ਬੋਰਡ, ਜਿਹੜੀ ਪੰਜਾਬ ਸਰਕਾਰ ਹੈ, ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਨੂੰ ਵੇਚਣ ਜਾ ਰਹੀ ਹੈ ਤੇ ਸੈਂਟਰ ਸਰਕਾਰ ਵੱਲੋਂ ਜਿਹੜਾ ਅਮੈਂਡਮੈਂਟ ਇਲੈਕਟ੍ਰੀਸਿਟੀ ਬਿੱਲ ਦੋ ਹਜ਼ਾਰ ਪੱਚੀ ਹੈ, ਉਹ ਜਿਹੜਾ ਲਾਗੂ ਕਰਨ ਜਾ ਰਹੀ ਹੈ, ਜਿਹੜਾ ਕਿ ਬਹੁਤ ਘਾਤਕ ਹੈ ਪੰਜਾਬ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਕੰਜ਼ਿਊਮਰਾਂ ਕੰਜ਼ਿਊਮਰ ਲਈ, ਪੰਜਾਬ ਦੇ ਮੁਲਾਜ਼ਮਾਂ ਲਈ। ਉਹ ਅਸੀਂ ਉਹਦੇ ਅ, ਰੋਸ ਦੇ ਵਜੋਂ ਇਹ ਪੰਜਾਬ ਦੇ ਅੰਦਰ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਤੇ ਪੈਨਸ਼ਨਰ ਜਥੇਬੰਦੀਆਂ ਨੇ ਇਹ ਸਾਂਝੇ ਤੌਰ ਤੇ ਪ੍ਰੋਟੈਸਟ ਕੀਤਾ ਹੈ। ਤੇ ਇਹ ਜਿਹੜਾ ਸਾਡਾ ਧਰਨਾ ਹੈ, ਇਹ ਬਹੁਤ ਇਕੱਠ ਰਿਹਾ, ਲੋਕਾਂ 'ਚ ਉਤਸ਼ਾਹ ਸੀਗਾ ਤੇ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਹੈ, ਇਹ ਨਾ ਵਿਕਣ।
ਅੱਛਾ, ਪ੍ਰੋਗਰਾਮ ਅਗਲਾ ਕੀ ਹੈ?
ਸਾਡਾ ਅਗਲਾ ਪ੍ਰੋਗਰਾਮ, ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਸੇ ਸੰਘਰਸ਼ ਨੂੰ, ਜਿਹੜਾ ਦੋ ਬਰਨਿੰਗ ਇਸ਼ੂ ਨੇ ਪੰਜਾਬ ਦੇ ਅੰਦਰ, ਪ੍ਰਾਪਰਟੀਆਂ ਵੇਚਣ ਦਾ ਤੇ ਅਮੈਂਡਮੈਂਟ ਬਿਜਲੀ ਐਕਟ ਦੋ ਹਜ਼ਾਰ ਪੱਚੀ, ਉਹਦੇ ਸਬੰਧ ਦੇ ਵਿੱਚ ਅਸੀਂ ਜਨ ਮੁਹਿੰਮ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ, ਮੁਲਾਜ਼ਮਾਂ ਦੇ ਅੰਦਰ, ਪੰਜਾਬ ਦੇ ਅਹ, ਛੋਟੇ ਦੁਕਾਨਦਾਰ ਹੋਣ, ਕਿਸਾਨ ਹੋਣ, ਸੱਥਾਂ ਪੰਚਾਇਤਾਂ ਦੇ ਵਿੱਚ ਇਹਨੂੰ ਲੋਕ ਮੁੱਦਾ ਬਣਾਵਾਂਗੇ, ਜਨ ਸ਼ਕਤੀ ਦੇ ਨਾਲ ਲੜਾਈ ਲੜਾਂਗੇ। ਤੇ ਅਗਲਾ ਨੌਂ ਤਰੀਕ ਨੂੰ ਤਰਨ ਤਾਰਨ ਦੇ ਅੰਦਰ ਕੰਸਟੀਚੁਐਂਸੀ ਦੇ ਵਿੱਚ ਜਿੱਥੇ ਜਿਮਨੀ ਚੋਣ ਹੋ- ਹੋਣ ਜਾ ਰਹੀ ਹੈ, ਉੱਥੇ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ ਇਹਨਾਂ ਦੋ ਮੁੱਦਿਆਂ ਤੇ।
ਕੀ ਕੀ ਲੈ ਕੇ ਮੁੱਦੇ ਲੈ ਕੇ ਜਾਓਗੇ ਲੋਕਾਂ?
ਅਸੀਂ ਇਹ ਜਿਹੜਾ ਸਾਡਾ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਨੇ, ਇਹ ਲੋਕਾਂ ਦੀਆਂ ਪ੍ਰਾਪਰਟੀਆਂ ਨੇ, ਇਹ ਦਾਨ ਕੀਤੀਆਂ ਹੋਈਆਂ ਪ੍ਰਾਪਰਟੀਆਂ ਨੇ ਕੁਝ, ਤੇ ਕੁਝ ਜਿਹੜੀਆਂ ਇਹ ਜਦੋਂ ਸਟੇਬਲ ਹੋਇਆ ਬਿਜਲੀ ਬੋਰਡ, ਉਦੋਂ ਜਿਹੜੀਆਂ ਇਹ ਅਕਵਾਇਰ ਕੀਤੀਆਂ ਜ਼ਮੀਨਾਂ ਇਹ, ਔਰ ਇਹ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਇਹ। ਸਾਡੀ ਸਟੇਟ ਜਿਹੜੀ ਪੰਜਾਬ ਦੀ ਪੰਜਾਬ ਹੈ, ਇਹ ਖੇਤੀ ਪ੍ਰਧਾਨ ਸੂਬਾ ਹੋਣ ਦੇ ਨਾਤੇ ਸਾਡਾ ਜਿਹੜਾ ਸਾਰਾ ਦਾਰੋਮਦਾਰ ਹੈ, ਜ਼ਮੀਨਾਂ ਤੇ ਚੱਲਦਾ ਹੈ, ਖੇਤੀ ਤੇ ਚੱਲਦਾ ਹੈ। ਇਹ ਅਸੀਂ ਕਿਸੇ ਹੱਦ ਤੱਕ ਵੀ ਆਪਣੀ ਜਿਹੜੀ ਹੈ ਜ਼ਮੀਨਾਂ ਨਹੀਂ ਵਿਕਣ ਦੇਵਾਂਗੇ ਤੇ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਹੈ, ਉਹਨੂੰ ਲਾਗੂ ਨਹੀਂ ਹੋਣ ਦੇਵਾਂਗੇ, ਜਦੋਂ ਕਿ ਦੋ ਹਜ਼ਾਰ ਤਿੰਨ ਤੋਂ ਅਸੀਂ ਹੁਣ ਤੱਕ ਆਪਣੇ ਸੰਘਰਸ਼ਾਂ ਦੇ ਨਾਲ, ਆਪਣੇ ਯਤਨਾਂ ਦੇ ਨਾਲ ਲੋਕ ਮੋਰਚਾ ਬਣਾ ਕੇ ਇਹ ਰੋਕਿਆ ਹੋਇਆ ਹੈ। ਅਗਰ ਇਹ ਲਾਗੂ ਹੋ ਜਾਂਦਾ ਹੈ ਤਾਂ ਪੰਜਾਬ ਦੇ ਅੰਦਰ ਜਿਹੜੀ ਬਿਜਲੀ ਹੈ, ਉਹ ਬਹੁਤ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਏਗੀ ਤੇ ਰੁਜ਼ਗਾਰ ਦੇ ਜਿਹੜੇ ਮਸਲੇ ਹੈ, ਉਹ ਕੋਹਾਂ ਦੂਰ ਹੋ ਜਾਣਗੇ। ਪੰਜਾਬ ਦੇ ਜਿਹੜੇ ਯੂਥ ਹੈ, ਉਹਦੇ ਲਈ ਇਹ ਜਿਹੜਾ ਰੁਜ਼ਗਾਰ ਹੈ ਬਿਜਲੀ ਬੋਰਡ ਦੇ ਰਿਹਾ, ਉਹ ਇੱਥੇ ਨਹੀਂ ਮਿਲੇਗਾ ਔਰ ਇਹ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਆ ਜਾਏਗਾ। ਉਹ ਆਪਣੀ ਮਨਮਰਜ਼ੀ ਦੇ ਨਾਲ ਰੇਟ ਫਿਕਸ ਕਰਨਗੇ ਤੇ ਰੁਜ਼ਗਾਰ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ Desh Duniya ਚੈਨਲ ਤੇ ਮੇਰਾ ਨਾਮ ਰਮਨਜੀਤ ਸਿੰਘ ਔਲਖ। ਅੱਜ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਧਰਨਾ ਲਗਾਇਆ ਗਿਆ ਵਾ ਸੰਜੀਵ ਅਰੋੜਾ ਬਿਜਲੀ ਮੰਤਰੀ ਦੇ ਖਿਲਾਫ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਬਹੁਤ ਵੱਡਾ ਮੋਰਚਾ ਖੋਲ੍ਹਿਆ ਇਹਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਇਹ ਧਰਨਾ ਕਿਸ ਤਰ੍ਹਾਂ ਰੋਸ਼ ਲੋਕਾਂ ਦੇ ਵਿੱਚ, ਬਿਜਲੀ ਬੋਰਡ ਦੇ ਮੁਲਾਜ਼ਮਾਂ ਵਿੱਚ ਇਹ ਧਰਨਾ ਜਿਹੜਾ ਲਗਾਇਆ ਜਾ ਰਿਹਾ ਵਾ, ਜਿਹੜਾ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੂੰ ਵੇਚਣ ਦੀ ਪੰਜਾਬ ਸਰਕਾਰ ਵੱਲੋਂ ਯੋਜਨਾ।
ਬਣਾਈ ਗਈ ਆ। ਦੁਬਾਰਾ ਕਹਿੰਦੇ ਨੇ ਜਿਹੜਾ ਕਿ ਇਹ ਧਰਨਾ ਲਗਾਇਆ ਗਿਆ ਵਾ, ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਬਿਜਲੀ ਬੋਰਡ ਦੀਆਂ ਜਿਹੜੀ ਜ਼ਮੀਨਾਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਵੇਚਣ ਦੀਆਂ ਯੋਜਨਾ ਬਣਾਈ ਗਈ ਆ, ਉਸ ਨੂੰ ਲੈ ਕੇ ਇਹ ਧਰਨਾ ਲਗਾਇਆ ਗਿਆ। ਤੁਹਾਨੂੰ ਮੈਂ ਤਸਵੀਰਾਂ ਵਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਕਿਸਾਨ ਯੂਨੀਅਨ ਦੇ ਮੈਂਬਰ, ਸਟੂਡੈਂਟ, ਬਿਜਲੀ ਬੋਰਡ ਦੇ ਮੁਲਾਜ਼ਮ ਤੇ ਕਿਸਾਨ ਜਥੇਬੰਦੀਆਂ ਹੋਰ ਇਸ ਧਰਨੇ ਵਿੱਚ ਸ਼ਾਮਲ ਨੇ। ਕਾਫੀ ਗਰਮ ਰੂਪ ਲੈ ਲੈ ਚੁੱਕਾ ਇਹ ਧਰਨਾ। ਹੁਣ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਮੁਲਾਜ਼ਮ ਨੇ ਵੀ ਅਗਲੀ ਰਣਨੀਤੀ ਕੀ ਰਹੇਗੀ। ਅਗਰ ਤਾਂ ਸਰਕਾਰ ਵੱਲੋਂ ਇਹਨਾਂ ਦੀ ਮੰਗਾਂ ਮੰਨੀਆਂ ਜਾਂਦੀਆਂ ਵਾ ਤਾਂ ਇਹ ਧਰਨਾ ਉੱਥੇ ਬੰਦ ਕਰ ਦਿੱਤਾ ਜਾਵੇਗਾ। ਅਗਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਧਰਨਾ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ ਉਹ ਅਗਰ ਨਾ ਮੰਨੀਆਂ ਗਈਆਂ ਤੇ ਇਹ ਧਰਨਾ ਹੋਰ ਵੱਡੇ ਪੱਧਰ ਤੇ ਜਿਹੜਾ ਲ- ਕਰਾਇਆ ਜਾਏਗਾ ਔਰ ਸਹੀ ਮਾਇਨੇ ਵਿੱਚ ਨੌਂ ਤਰੀਕ ਨੂੰ ਤਰਨ ਤਾਰਨ ਦੀ ਯੋਜਨਾ ਬਣਾਈ ਜਾ ਰਹੀ ਹੈ ਇਸ ਧਰਨੇ ਦੀ। ਬਾਕੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਹਜ਼ਾਰਾਂ ਤਾਦਾਦ ਦੇ ਵਿੱਚ ਇਸ ਧਰਨੇ ਦੇ ਵਿੱਚ ਲੋਕ ਪਹੁੰਚੇ ਨੇ। ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਵੀ ਅੱਗੇ ਕੀ ਰਣਨੀਤੀ ਹੋ ਸਕਦੀ ਆ।